ਝਾੜੂ ਦਾ ਪੱਲਾ ਛੱਡ ਕੇ Sheetal Angural ਨੂੰ ਅੱਜ ਪੰਜਾਬ 'ਚ ਵਿਕਦਾ ਚਿੱਟਾ ਯਾਦ ਆ ਗਿਆ। ਅੱਜ ਪੰਜਾਬ ਦੇ ਵਿੱਚ ਚੱਲਦਾ ਗੁੰਡਾ ਰਾਜ ਯਾਦ ਆ ਗਿਆ। ਅੱਜ ਝਾੜੂ ਦਾ ਝੂਠ ਯਾਦ ਆ ਗਿਆ। ਕੀ ਗੱਲ ਭਾਈ, ਪਹਿਲਾਂ ਸੁੱਤੇ ਪਏ ਸੀ ਜਾਂ ਕਿਸੇ ਨੇ ਚੁੱਪ ਕਰਵਾਇਆ ਸੀ? ਮੈਂ ਯਾਦ ਕਰਵਾ ਦੇਵਾਂ, ਇਹ ਉਹੀ Sheetal Angural ਹੈ ਜਿਸ ਨੇ ਵੀਹ ਸੌ ਬਾਈ ਦੇ ਵਿੱਚ ਬੀਜੇਪੀ ਤੇ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਾਏ ਸਨ। ਉਸ ਵੇਲੇ ਤਾਂ ਵਿਧਾਇਕ ਵਿਧਾਇਕ ਸਾਹਿਬ ਕਹਿੰਦੇ ਸੀ ਕਿ ਬੀਜੇਪੀ ਮੈਨੂੰ ਪੱਚੀ ਕਰੋੜ 'ਚ ਖਰੀਦਣਾ ਚਾਹੁੰਦੀ ਏ, ਕਹਿੰਦੇ ਪਰ ਮੈਂ ਬੀਜੇਪੀ ਦਾ ਚਿਹਰਾ ਨੰਗਾ ਕਰੂੰ। ਵਿਧਾਇਕ ਸਾਹਿਬ ਉਸ ਵੇਲੇ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਰੱਜ ਕੇ ਗੁਣ ਗਾਉਂਦੇ ਸੀ। ਪਰ ਅੱਜ ਉਸੇ ਝਾੜੂ ਦਾ ਪੱਲਾ ਛੱਡਿਆ ਤਾਂ ਮਾਨ ਸਰਕਾਰ ਦੀਆਂ ਕਮੀਆਂ ਦਿਸਣ ਲੱਗ ਪਈਆਂ। ਹਾਲੇ ਥੋੜਾ ਰੁਕਿਓ, ਇਸੇ ਵਿਧਾਇਕ ਸਾਹਿਬ ਨੂੰ ਇਕੱਲਾ ਨਸ਼ਾ ਹੀ ਨਹੀਂ, ਪੰਜਾਬ ਦਾ ਕਰਜ਼ਾ ਵੀ ਨਜ਼ਰ ਆਊ, ਪੰਜਾਬ 'ਚ ਹੁੰਦੀ ਝਾੜੂ ਦੀ ਇਸ਼ਤਿਹਾਰਬਾਜ਼ੀ ਵੀ ਨਜ਼ਰ ਆਊ, ਪੰਜਾਬ ਦੀ ਬੇਰੁਜ਼ਗਾਰੀ ਵੀ ਨਜ਼ਰ ਆਊ। ਵਿਧਾਇਕ ਸਾਹਿਬ ਕਹਿੰਦੇ ਕਿ ਮੇਰੇ ਹਲਕੇ ਦੇ ਲੋਕਾਂ ਦੇ ਕੰਮ ਨਹੀਂ ਹੋਏ, ਮੈਂ ਤਾਂ ਪੰਜਾਬ ਦੇ ਲਈ ਪਾਰਟੀ ਛੱਡੀ ਏ। ਵਿਧਾਇਕ ਸਾਹਿਬ, ਜੇ ਕਿਤੇ ਇਹੀ ਕਮੀਆਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦਿਆਂ ਗਿਣਾਉਂਦੇ ਤਾਂ ਅਸੀਂ ਵੀ ਮੰਨਦੇ। ਹੁਣ ਤਾਂ ਭਾਜਪਾ ਦੀ ਛਤਰੀ ਤੇ ਬੈਠ ਕੇ ਝਾੜੂ ਨੂੰ ਨਿੰਦ ਰਹੇ ਹੋ, ਜਿਹੜਾ ਤੁਸੀਂ ਪਹਿਲਾਂ ਝਾੜੂ ਦੇ ਵਿੱਚ ਰਹਿ ਕੇ ਰਹਿ ਕੇ ਕਰਦੇ ਸੀ ਦੂਜੀਆਂ ਪਾਰਟੀਆਂ ਨੂੰ ਭੰਡਣਾ। ਨਾਲੇ ਜਿਹੜੇ ਤੁਸੀਂ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ, ਸੱਚ ਇਹ ਤਾਂ ਦੱਸ ਦਿਓ ਕਿ ਹੁਣ ਕਿੰਨੇ ਚ ਖਰੀਦਿਆ ਤੁਹਾਨੂੰ, ਜਾਂ ਫਿਰ ਉਹ ਸਭ ਝੂਠ ਸੀ ਤੇ ਤੁਸੀਂ ਪੰਜਾਬ ਦੀ ਪਬਲਿਕ ਦੇ ਅੱਗੇ ਖੁੱਲ੍ਹ ਕੇ ਝੂਠ ਬੋਲਿਆ। ਤੇ ਹੁਣ ਦੱਸੋ ਫਿਰ ਪੰਜਾਬ ਦੇ ਲੋਕ ਤੁਹਾਡੀ ਕਿਸ ਗੱਲ ਤੇ ਯਕੀਨ ਕਰਨ? ਤੁਸੀਂ ਗੱਲ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਸੱਚਮੁੱਚ ਪੰਜਾਬ ਦੇ ਲਈ ਕੁਝ ਨਹੀਂ ਕੀਤਾ। ਚਲੋ ਮੰਨੀ ਤੁਹਾਡੀ ਗੱਲ ਕਿ ਇਹਨਾਂ ਪੰਜਾਬ ਦੇ ਲਈ ਕੁਝ ਨਹੀਂ ਕੀਤਾ, ਤਾਂ ਫਿਰ ਪੰਜਾਬ ਦਾ ਦਰਦ ਚ ਤੁਹਾਨੂੰ ਚੋਣਾਂ ਵੇਲੇ ਹੀ ਕਿਉਂ ਆਇਆ? ਚੋਣਾਂ ਤੋਂ ਪਹਿਲਾਂ ਇਹ ਦਰਦ ਕਿੱਥੇ ਸੀ? ਕਿਉਂਕਿ ਰਾਜ ਸੱਤਾ ਦੇ ਵਿੱਚ ਦੋ ਸਾਲ ਤੁਸੀਂ ਰੱਜ ਕੇ ਰਾਜ ਭੋਗਿਆ ਇਸੇ ਪਾਰਟੀ ਦੇ ਲਈ। ਉਸ ਵੇਲੇ ਕਿੱਥੇ ਸੀ ਤੁਹਾਡੀ ਇਮਾਨਦਾਰੀ? ਉਸ ਵੇਲੇ ਕਿੱਥੇ ਸੀ ਤੁਹਾਡਾ ਪੰਜਾਬ ਪ੍ਰਤੀ ਪਿਆਰ? ਉਸ ਵੇਲੇ ਕਿੱਥੇ ਸੀ ਤੁਹਾਡਾ ਪੰਜਾਬ ਪ੍ਰਤੀ ਦਰਦ? ਉਸ ਵੇਲੇ ਤਾਂ ਤੁਸੀਂ ਇਸੇ ਪਾਰਟੀ ਦੇ ਸੋਹਲੇ ਗਾਉਂਦੇ ਰਹੇ। ਭ੍ਰਿਸ਼ਟਾਚਾਰ ਮੁਕਤ ਬਣਾਉਣ ਦੀਆਂ ਗੱਲਾਂ, ਖੁਸ਼ਹਾਲ ਪੰਜਾਬ ਦੀਆਂ ਗੱਲਾਂ, ਆਮ ਲੋਕਾਂ ਦੀ ਸਰਕਾਰ ਦੀਆਂ ਗੱਲਾਂ ਜਨਾਬ ਤੁਸੀਂ ਵੀ ਤਾਂ ਕਰਦੇ ਰਹੇ। ਤਾਂ ਫਿਰ ਅੱਜ ਕੀ ਹੋ ਗਿਆ? ਹੁਣ ਤੁਸੀਂ ਉਸ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਚਮਚੇ ਦੱਸਦੇ ਹੋ। ਹੁਣ ਤੁਸੀਂ ਕਹਿੰਦੇ ਹੋ ਕਿ ਇਸ ਮਾਨ ਸਰਕਾਰ ਨੇ ਕੁਝ ਨਹੀਂ ਕੀਤਾ। ਤਾਂ ਫਿਰ ਇੱਕ ਜਵਾਬ ਹੋਰ ਵੀ ਦੇ ਕੇ ਜਾਇਓ ਕਿ ਜਿਹੜੀ ਪਾਰਟੀ 'ਚ ਤੁਸੀਂ ਆਏ ਹੋ, ਇਹ ਪਾਰਟੀ ਆਪਣੇ ਬੋਲਾਂ ਤੇ ਕਿੰਨਾ ਕੁ ਖਰਾ ਉਤਰੀ ਹੈ। ਮੈਨੂੰ ਦੱਸਿਓ ਕਿ ਕਿਹੜੇ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਹੈ ਭਾਜਪਾ ਨੇ, ਕਿੰਨਿਆਂ ਦੇ ਖਾਤਿਆਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਏ ਆਏ ਨੇ, ਕਿਹੜੇ ਉਹ ਵਾਅਦੇ ਨੇ ਜਿਹੜੇ ਪੂਰੇ ਹੋਏ ਨੇ। ਵਿਧਾਇਕ ਸਾਹਿਬ, ਅੱਜ ਤਾਂ ਤੁਸੀਂ ਪੁਲਿਸ ਨੂੰ ਚੇਤਾਵਨੀ ਦਿੰਦੇ ਵੀ ਦਿਖਾਈ ਦਿੱਤੇ ਕਿ ਜੇਕਰ ਮੇਰੇ ਹਲਕੇ ਦੇ ਵਿੱਚੋਂ ਨਸ਼ਾ ਖਤਮ ਨਾ ਹੋਇਆ ਤਾਂ ਮੈਂ ਕਾਨੂੰਨੀ ਕਾਰਵਾਈ ਕਰੂੰ, ਤੇ ਤੁਸੀਂ ਅਫਸਰਾਂ ਤੇ ਵੀ ਇਲਜ਼ਾਮ ਲਾਏ ਕਿ ਅਫਸਰ ਰਲ ਕੇ ਚਿੱਟਾ ਵਿਕਵਾਉਂਦੇ ਨੇ। ਜਨਾਬ, ਜੇਕਰ ਅਫਸਰ ਰਲ ਕੇ ਇਹ ਕੰਮ ਕਰਵਾ ਰਹੇ ਨੇ ਤਾਂ ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ? ਕੀ ਗੱਲ, ਕੋਈ ਮਿਲੀ ਭੁਗਤ ਸੀ ਤੁਹਾਡੀ? ਤੇ ਜੇਕਰ ਨਹੀਂ ਤਾਂ ਫਿਰ ਚੁੱਪੀ ਕਿਹੜੀ ਗੱਲ ਦੀ? ਵਿਧਾਇਕ ਸਾਹਿਬ, ਤੁਹਾਡੇ ਪਿਛਲੇ ਬਿਆਨਾਂ ਤੇ ਜੇਕਰ ਤੁਹਾਨੂੰ ਸਵਾਲ ਪੁੱਛੇ ਜਾਣ ਤਾਂ ਸ਼ਾਇਦ ਤੁਹਾਨੂੰ ਜਵਾਬ ਦੇਣੇ ਵੀ ਔਖੇ ਹੋ ਜਾਣਗੇ।
ਪਰ ਜਨਾਬ, ਇੰਨੀ ਕੁ ਗੱਲ ਯਾਦ ਰੱਖਿਓ ਕਿ ਜਨਤਾ ਇੰਨੀ ਭੋਲੀ ਵੀ ਨਹੀਂ, ਇਹ ਸਭ ਜਾਣਦੀ ਹੈ। ਤੇ ਗੱਲ ਹੋਰ, ਕਿਰਪਾ ਕਰਕੇ ਜਿਹੜੀ ਭਾਜਪਾ ਨੂੰ ਹੁਣ ਤੁਸੀਂ ਆਪਣਾ ਪਰਿਵਾਰ ਕਹਿ ਰਹੇ ਹੋ, ਕਿਤੇ ਦੇਖਿਓ ਕੱਲ ਨੂੰ ਇਸੇ ਪਰਿਵਾਰ ਨੂੰ ਛੱਡ ਕੇ ਫਿਰ ਨਾ ਉਡਾਰੀ ਮਾਰ ਜਾਇਓ, ਕਿਉਂਕਿ ਤੁਸੀਂ ਲੀਡਰ ਲੋਕਾਂ ਨੇ ਤਾਂ ਫਿਰ ਇਹੀ ਕਹਿਣਾ ਹੁੰਦਾ ਹੈ ਕਿ ਘਰ ਵਾਪਸੀ ਹੋ ਗਈ, ਤੇ ਪਿੱਛੇ ਇੱਕ ਦੂਜੇ ਨਾਲ ਲੜਨ ਵਾਲੇ ਵੋਟਰ ਸਿਰ ਖੁਰਕਦੇ ਰਹਿ ਜਾਂਦੇ ਨੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਧੰਨਵਾਦ।